ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾ ਹੋ ਗਿਆ ਜਦੋਂ ਜਲੰਧਰ ਵਾਲੀ ਸਾਈਡ ਤੋਂ ਆ ਰਹੇ ਬਰੇਜ਼ਾ ਕਾਰ ਓਵਰਟੇਕ ਕਰਦੇ ਸਮੇਂ ਟਰੱਕ ਦੀ ਲਪੇਟ ਵਿੱਚ ਆ ਗਈ ਇੱਥੇ ਦੱਸ ਦਈਏ ਇਸ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਜਦਕਿ ਦੋਵੇਂ ਬਾਹਰ ਨੁਕਸਾਨੇ ਗਈ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਰ ਚਾਲਕ ਵਿਜੇ ਕੁਮਾਰ ਨੇ ਦੱਸਿਆ ਕਿ ਉਹ ਜਦੋਂ ਜਲੰਧਰ ਤੋਂ ਲੁਧਿਆਣਾ ਵਾਲੀ ਸਾਈਡ ਜਾ ਰਹੇ ਸਨ ਤਾਂ ਫਗਵਾੜਾ ਪੁਲ ਉੱਪਰ ਉਹਨਾਂ ਦੀ ਕਾਰ ਓਵਰਟੇਕ ਕਰਦੇ ਸਮੇਂ ਅੱਗੇ ਜਾ ਰਹੇ ਟਰੱਕ ਦੀ ਲਪੇਟ ਵਿੱਚ ਆ ਗਈ ਜਿਸ ਨਾਲ ਕਾਰ ਵਿੱਚ ਸਵਾਰ ਸਵਾਰੀਆਂ ਦਾ ਬਚਾਅ ਹੋ ਗਿਆ ਜਦ ਕੇ ਉਹਨਾਂ ਦੀ ਕੰਨ ਨੁਕਸਾਨੀ ਨਹੀਂ ਗਈ ਉਧਰ ਟਰੱਕ ਚਾਲਕ ਦਾ ਕਹਿਣਾ ਹੈ ਕਿ ਉਕਤ ਹਾਦਸਾ ਕਾਰ ਚਾਲਕ ਵੱਲੋਂ ਓਵਰਟੇਕ ਕਰਦੇ ਸਮੇਂ ਵਾਪਰਿਆ ਹੈ ਜਿਸ ਵਿੱਚ ਉਸ ਦੀ ਕੋਈ ਗਲਤੀ ਨਹੀਂ ਹੈ ਹਾਦਸੇ ਤੋਂ ਬਾਅਦ ਜਿੱਥੇ ਬਾਣਾ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗ ਗਈਆਂ ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਸ ਦੀ ਗਲਤੀ ਹੋਈ ਉਸ ਕੇ ਲਫ ਕਾਰਵਾਈ ਕੀਤੀ ਜਾਵੇਗੀ ਅਸੀਂ ਸਦਾ ਹੀ ਕ੍ਰੋਸ ਕਰ ਰਹੇ ਹਾਂ ਦੇਖੋ ਨਾ ਪਿੱਛੇ ਕ੍ਰੋਸ ਕਰ ਰਹੇ ਹਾਂ ਕਦਮ ਟੱਕੇ ਨਾ ਦਿੱਤਾ ਅੰਦਰ ਵੱਜਿਆ ਤਾਂ ਗੱਡੀ ਧੁੰਮ ਗਈ ਮਸਿਨ ਬਸ ਗਈ ਅੱਗੇ ਵੀ ਗੱਡੀ ਆ ਰਹੀ ਸੀ ਬਚਾਅ ਹੋ ਗਿਆ ਤੇ ਕੋਈ ਨੁਕਸਾਨ ਜਾਨੀ ਮਤਲਬ ਠੀਕ ਹੈ ਜੀ ਸਹੀ ਰਕਤੀ ਗਿਆ ਸਾਡਾ ਜਾਨ ਬਚ ਗਈ ਗੱਡੀ ਡੈਮੇਜ ਤੇ ਪੁਲਿਸ ਨੂੰ ਫੋਨ ਕਰਤਾ ਆ ਗਿਆ ਆ ਗਿਆ ਨਾਮ ਕੀ ਤੁਹਾਡਾ ਜਲਿੰਦਰ ਸਿੰਘ ਜਲਿੰਦਰ ਸਿੰਘ ਕਿਧਰ ਆ ਰਹੇ ਸੀ ਕਿਧਰ ਜਾ ਰਹੇ ਸੀ ਮਾੜੇ ਨਾਂ ਜਲਿੰਦਰ ਸਿੰਘ ਤਾਂ ਨਾ ਗਿਆ ਲਾ ਸੁਦਾ ਖੰਨੇ ਇਹ ਇਹਨਾ ওভারਟੈਕ ਕੀ ਆ ਗੱਡੀ ওভারਟੈਕ ਦੇ ਵਿੱਚ ਨਾਲ ਲਿਆ ਕੇ ਦੇਚ ਮਾਰੀ ਮੇਰਾ ਕੋਈ ਕੁਝ ਹੋਰ ਨਹੀਂ ਹੈਗਾ ਦੇਖ ਲਓ ਡਿੱਗ ਨਹੀਂ ਭੱਜੀ ਅੱਗੋਂ ਨਹੀਂ ਭੱਜੀ ਪਿਛੋਂ ਨਹੀਂ ਭੱਜੀ ਸਾਈਡ ਭੱਜੀ ਮੈਂ ਕੋਈ ਨੁਕਸਾਨ ਨਹੀਂ ਆਇਆ ਭਾਈ ਗੱਡੀ ਡੈਮੇਜ ਹੋਈ ਜੀ ਹਾਂ ਗੱਡੀ ਜਿਹੜੀ ਆ ਉਹ ਟੁੱਟ ਨਹੀਂ ਤੇ ਜਗਦੰਮ ਜੀ ਅੱਗੇ ਆ ਗਈ ਠੀਕ ਹੈ ਤਾਂ ਮਤਲਬ ਇਹ ਰੋਗ ਸਾਈਡ ਉੱਪਰ ਟਿੱਕਾ ਮੈਂ ਹਾਂ ਅਰੇ ਉਹ ਸਾਈਡ ਠੀਕ ਉਹਦੀ ਡਰਾਈਵਰ ਸਾਈਡ ਜੀ ਉਹਨੇ ਦੇਖਣ ਜਿਹੜਾ ਹੈ ਵੀ ਗੱਡੀ ਨਹੀਂ ਜੀਰ ਜਾ ਤੁਸੀਂ ਜੀਰ ਜਾ ਕਿਹੜੇ ਹਾਮਾ ਚੱਲਣਾ ਚਾਹੀਦਾ ਹੋਰ ਬਾਕੀ ਕੋਈ ਨਹੀਂ ਫਿਰਨ ਲੱਗ। ਮੇਰਾ ਬੋਲ ਤੇ ਕੋਲ ਖੜੇ ਸੀਗੇ ਥੱਲੇ ਚੰਡੀਗੜ੍ਹ ਬਾਈਪਾਸ ਤੇ ਜਦੋਂ ਸਾਨੂੰ ਕੰਟਰੋਲ ਤੋਂ ਫਵਾੜਾ ਕੰਟਰੋਲ ਤੋਂ ਫੋਨ ਗਿਆ ਕਿ ਇੱਕ ਕਾਰ ਤੇ ਕੋਈ ਇੱਕ ਕਾਰ ਦਾ ਐਕਸੀਡੈਂਟ ਹੋ ਗਿਆ। ਇਹ ਫਵਾੜਾ ਬ੍ਰਿਜ ਪੁਲ ਤੇ ਜਿਹੜਾ ਪੂਨਮ ਹੋਟਲ ਦੇ ਸਾਹਮਣੇ ਹੁੰਦੇ। ਅਸੀਂ ਜਦੋਂ ਮੌਕੇ ਤੇ ਪਹੁੰਚਿਆ ਇਹ ਪਹੁੰਚ ਕੇ ਦੇਖਿਆ ਕਿ ਇੱਕ ਕਾਰ ਤੇ ਟਰੱਕ ਦਾ ਆਜੇ ਐਕਸੀਡੈਂਟ ਹੋਇਆ ਸੀਗਾ ਕਿ ਉਹਨਾਂ ਦੇ ਜਿਹੜਾ ਟਰੱਕ ਸੀਗਾ ਨੰਬਰ ਜਿਹੜਾ ਡਰਾਈਵਰ ਸੀਗਾ ਬਲਵਿੰਦਰ ਸਿੰਘ ਪਾਤੀ ਪਠਾਨਕੋਟ ਦਾ ਹੈ ਜੋ ਤੇ ਜਿਹੜੇ ਕਾਰ ਦਾ ਡਰਾਈਵਰ ਸੀਗਾ ਵਿਜੇ ਕੁਮਾਰ ਇਹ ਲੁਧਿਆਣੇ ਦੇ ਰਣ ਵਾਲੇ ਹੈ ਸ਼ਿਫੀ ਦੇ ਤੇ ਇਹ ਹੁਣ ਇਹਦਾ ਮਾਮਲਾ ਥੋੜਾ ਜਿਆਦਾ ਲੱਗਦਾ ਇਸ ਕਰਕੇ ਆਈ.ਯੂ ਨੂੰ ਮੰਗਾਇਆ ਥਾਣੇ ਦਿੱਤੀਆਂ ਉਹ ਨਵਾਂ ਮਿੱਟੀ ਕਾਰ ਸਵਾਰ ਜਿਹੜੇ ਸਾਰੇ ਸੇਫ ਹੈ ਜੀ ਸੇਫ ਹੈ ਜੀ ਸੇਫ ਹੈ ਬਿਲਕੁਲ ਸਹੀ ਆ ਕਾਰ ਦਾ ਨੁਕਸਾਨ ਹੋਇਆ ਖਾਲੀ ਦਸਤਾਨਾ ਜਾਨੀ ਕੋਈ ਨਹੀਂ